ਗੁਰਦਾਸਪੁਰ ਸ਼ਹਿਰ ਦੇ ਹਰਦੋਚੰਨੀ ਰੋਡ ਤੇ ਸਥਿਤ ਮੁਹੱਲਾ ਪ੍ਰੇਮਨਗਰ ਦੇ ਵਾਸੀ ਅਤੇ ਦੁਕਾਨਦਾਰ ਰੋਡ ਤੇ ਫੈਲੀ ਗੰਦਗੀ ਅਤੇ ਕੂੜੇ ਦੇ ਢੇਰਾਂ ਕਾਰਨ ਪਰੇਸ਼ਾਨ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਨੇ, ਉੱਥੇ ਨਗਰ ਕੌਂਸਲ ਦਾ ਇੱਕ ਵੱਡਾ ਬੋਰਡ ਵੀ ਲੱਗਾ ਹੈ, ਜਿਸ ਤੇ ਕੂੜਾ ਸੁੱਟਣ ਵਾਲੇ ਨੂੰ 5,000 ਰੁਪਏ ਜੁਰਮਾਨੇ ਦੀ ਗੱਲ ਵੀ ਜਿਹੜੀ ਹੈ ਉਹ ਕਹੀ ਗਈ ਹੈ। ਪਰ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਖੁਦ ਨਗਰ ਕੌਂਸਲ ਦੇ ਕਰਮਚਾਰੀ ਵੀ ਇੱਥੇ ਕੂੜਾ ਸੁੱਟ ਕੇ ਜਾਂਦੇ ਨੇ ਅਤੇ ਮੀਂਹ ਕਾਰਨ ਕੂੜੇ ਦੇ ਢੇਰ ਬਦਬੂਦਾਰ ਹੋਣ ਲੱਗ ਪਏ ਨੇ, ਜਿਸ ਤੇ ਪਰੇਸ਼ਾਨ ਦੁਕਾਨਦਾਰਾਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ ਹੈ। ਤੇ ਇੱਥੇ ਇਹ ਵੀ ਦੱਸਣਾ ਜ਼ਰੂਰੀ ਬਣਦਾ ਹੈ ਕਿ ਕੂੜੇ ਦੇ ਢੇਰਾਂ ਦੇ ਬਿਲਕੁਲ ਸਾਹਮਣੇ ਹੀ ਇੱਕ ਬੱਚਿਆਂ ਦਾ ਨਿੱਜੀ ਸਕੂਲ ਵੀ ਹੈ ਤੇ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਕੂੜੇ ਦੇ ਢੇਰਾਂ ਨੂੰ ਹਟਾਉਣ ਦੇ ਲਈ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਕਈ ਵਾਰ ਅਪੀਲ ਕੀਤੀ ਹੈ, ਪਰ ਸੁਣਵਾਈ ਨਹੀਂ ਹੋ ਰਹੀ ਹੈ। ਤੇ ਇੱਥੇ ਇਸੇ ਤਰ੍ਹਾਂ ਹਰਦੋ ਛੰਨੀ ਰੋਡ ਤੇ ਕਈ ਹੋਰ ਥਾਵਾਂ ਵੀ ਜਿਹੜੀਆਂ ਨੇ, ਜਿੱਥੇ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਰਹਿੰਦੇ ਨੇ, ਜਿਨ੍ਹਾਂ ਤੋਂ ਉੱਡਦੀ ਬਦਬੂ ਅਤੇ ਕੀੜੇ ਮੱਛਰਾਂ ਕਾਰਨ ਜਿਹੜਾ ਹੈ ਬਰਸਾਤਾਂ ਦੇ ਮੌਸਮ ਦੇ ਵਿੱਚ ਬਿਮਾਰੀਆਂ ਫੈਲਣ ਦਾ ਡਰ ਬਣਿਆ ਰਹਿੰਦਾ ਹੈ। ਆਓ ਇੱਕ ਵਾਰ ਦੇਖਦੇ ਹਾਂ ਤਸਵੀਰਾਂ, ਦੇਖਦੇ ਹਾਂ ਇਹ ਪੂਰੀ ਖਬਰ।
ਕਸ਼ਮੀਰ ਸਿੰਘ ਹੈ, ਪ੍ਰੇਮ ਨਗਰ ਗੈਸ ਏਜੰਸੀ ਦੇ ਸਾਹਮਣੇ ਸਾਡੀ ਮਾਰਕੀਟ ਹੈਗੀ ਆ। ਆਪਣਾ ਪਹਿਲਾਂ ਮੇਰੇ ਵੀਰ ਨੇ ਸਭ ਕੁਝ ਦੱਸ ਦਿੱਤਾ ਹੈ ਜੋ ਵੀ ਸਾਡੇ ਨਾਲ ਹੋ ਰਿਹਾ। ਅਸੀਂ ਕਾਫੀ ਵਾਰੀ ਕਮੇਟੀ ਘਰ ਵੀ ਜਾ ਚੁੱਕੇ ਹਾਂ, ਇੱਥੋਂ ਤੱਕ ਕਿ ਉਹ ਜਿਹੜੇ ਆਪਣੇ ਅਧਿਕਾਰੀ ਆਏ ਉਹਨਾਂ ਨੂੰ ਵੀ ਮਿਲ ਕੇ ਆ ਗਏ ਆ। ਜਦੋਂ ਆਪਾਂ ਜਾਈਦਾ, ਦੂਸਰੇ ਤੀਸਰੇ ਦਿਨ ਕੂੜਾ ਚੁਕਾਉਂਦੇ ਜਾਂ ਉਸੇ ਵਿੱਚ ਚੁਕਾ ਦਿੰਦੇ ਆ। ਉਸ ਤੋਂ ਬਾਅਦ ਕੋਈ ਨਹੀਂ ਆਉਂਦਾ ਬਿਨਾਂ ਆਪਣੇ ਹਾਲੇ ਕਿ ਫੋਨ ਕੀਤਿਆਂ ਜਾਂ ਉੱਥੇ ਜਾਏ ਤਾਂ। ਇਹਨਾਂ ਬਾਰੇ ਕਾਫੀ ਵਾਰੀ ਕਹਿ ਚੁੱਕਾ ਵੀ ਤੁਸੀਂ ਸਾਡਾ ਕੋਈ ਪੱਕਾ ਬੰਦਾ, ਕੋਈ ਗੱਡੀ ਵਾਲਾ ਲਾ ਦਿਓ, ਜਿਹੜਾ ਉਹ ਸਵੇਰੇ ਸ਼ਾਮ ਆਣ ਕੇ ਤੇ ਜੋ ਵੀ ਹੈਗਾ ਕੂੜਾ ਚੁੱਕ ਕੇ ਲੈ ਜਾਇਆ ਕਰੇ, ਪਰ ਇਹ ਅਜੇ ਤੱਕ ਕੋਈ ਨਹੀਂ ਆਇਆ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈਗੀ ਆ। ਇੱਥੋਂ ਤੁਸੀਂ ਲਾ ਲਓ ਵੀ ਆਪਣੇ ਆਰਮੀ ਕੰਟੀਨ ਤੋਂ ਲੈ ਕੇ ਬਾਈਪਾਸ ਤੱਕ ਉਹਨਾਂ ਪਾਸਿਆਂ ਦੇ ਸਾਰੇ ਪਾਸੇ, ਦੋਨੇ ਪਾਸੇ ਕੂੜਾ ਹੈਗਾ, ਲੇਕਿਨ ਕਿਸੇ ਅਧਿਕਾਰੀ, ਪੂਰਾ ਪ੍ਰਸ਼ਾਸਨ ਇੱਥੋਂ ਲੰਘ ਕੇ ਆਉਂਦਾ ਜਾਂਦਾ, ਕਿਸੇ ਦਾ ਧਿਆਨ ਹੀ ਨਹੀਂ ਹੈਗਾ ਇੱਥੇ ਕਿ ਇਹ ਵੀ ਕੋਈ ਸਮੱਸਿਆ ਦਾ ਕੋਈ ਹੱਲ ਕੀਤਾ ਜਾਵੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ, ਸਮੈਲ ਆਉਂਦੀ ਆ। ਦੁਕਾਨਦਾਰਾਂ ਦਾ ਕਿਰਾਇਆ ਵੇਖੋ ਦੁਕਾਨਾਂ ਦਾ ਕਿੰਨਾ ਦੁਕਾਨਾਂ ਦਾ, ਤੇ ਜਦੋਂ ਕੋਈ ਇਹਨਾਂ ਦਾ ਕਸਟਮਰ ਹੀ ਕੋਈ ਨਹੀਂ ਆਊਗਾ ਤੇ ਇੰਨਾ ਕਿਰਾਇਆ ਕਿੱਥੋਂ ਦੇਣਗੇ? ਤੇ ਇੱਥੇ ਤਾਂ ਰਾਤ ਨੂੰ ਕਈ ਵਾਰੀ ਸੱਪ ਵੀ ਆਉਂਦੇ ਨੇ, ਇੱਥੇ ਅਵਾਰਾ ਕੁੱਤੇ ਫਿਰਦੇ ਆ, ਲਾਗੇ ਸਕੂਲ ਵੀ ਹੈਗਾ ਉਹ ਵੀ। ਪਰ ਹੁਣ ਡੇਂਗੂ ਜਿਹੜਾ ਮੱਛਰ ਦਾ ਜਾਂ ਮਲੇਰੀਆ ਦਾ ਇਸ ਟਾਈਮ ਬਰਸਾਤੀ ਮੌਸਮ ਹੈਗਾ, ਉਹਦੀ ਬਿਮਾਰੀਆਂ ਫੈਲਣ ਦਾ ਖਤਰਾ ਸਾਨੂੰ ਡਰ ਹੈਗਾ ਤੇ ਕਿਤੇ ਉਹ ਵੀ ਫੈਲਦਾ ਕਿ ਜਿੰਨੀ ਬਦਬੂ ਆ ਰਹੀ ਆ, ਇਹਦਾ ਕਰਕੇ ਸਾਡਾ ਅੱਗੇ ਜਾਨੀ ਨੁਕਸਾਨ ਦਾ ਵੀ ਖਤਰਾ ਹੈਗਾ। ਇਹ ਕਾਰਨ ਜੇ ਪੂਰਾ ਸਾਰੇ ਸ਼ਹਿਰ ਦੀ ਇਹਦੀ ਪ੍ਰੋਬਲਮ ਮੰਨ ਲਓ ਮੰਨਦੀ ਹੈਗੀ ਆ, ਪਰ ਉਹਨਾਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਨਾ ਇਹ ਜਗ੍ਹਾ ਕੋਈ ਅਰੇਂਜਮੈਂਟ ਕਰਕੇ ਤੇ ਜੋ ਵੀ ਸ਼ਹਿਰ ਦੀ ਗੰਦਗੀ ਹੈਗੀ ਆ, ਇਹਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਇਹ ਤੇ ਪ੍ਰਸ਼ਾਸਨ ਦਾ ਮਤਲਬ ਫਰਜ਼ ਬਣਦਾ ਇਹਨਾਂ ਦਾ।
ਮੈਂ ਜੀ ਅਜੇ ਸ਼ਰਮਾ, ਹਰਦੋਸ਼ਨੀ ਰੋਡ, ਪ੍ਰੇਮ ਨਗਰ, ਤੇ ਸਾਡੇ ਮਹੱਲਾ ਨਿਵਾਸੀ ਵੀਰ ਮੇਰੇ ਨਾਲ ਖੜੇ ਨੇ। ਨਾਲ ਖੜਨ ਦਾ ਇੱਕ ਬੜਾ ਵੱਡਾ ਮੁੱਦਾ ਹੈ ਜੀ, ਸਾਡੇ ਪ੍ਰੇਮ ਨਗਰ ਦੇ ਵਿੱਚ ਹਰਦੋਸ਼ਨੀ ਰੋਡ ਤੇ ਇੱਕ ਕੂੜੇ ਦਾ ਢੇਰ ਲੱਗਾ, ਬਹੁਤ ਚਿਰ ਤੋਂ ਇਹ ਢੇਰ ਲੱਗ ਰਿਹਾ ਤੇ ਕਮੇਟੀ ਘਰ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਆ ਵੀ ਇਹ ਹੁਣ ਮਾਰਕੀਟ ਆ, ਵੇਖੋ ਲਾਗੇ ਇੱਕ ਸਕੂਲ ਆ, ਸਾਹਮਣੇ ਗੈਸ ਏਜੰਸੀ ਆ, ਇਹ ਮੇਨ ਗਲੀ ਆ ਸਾਹਮਣੇ ਦੇਸ਼ ਭਗਤ ਗਲੀ, ਇਹਦੇ ਬਾਹਰ ਗਲੀ ਦੇ ਉੱਤੇ ਢੇਰ ਲੱਗਾ। ਔਰ ਵੱਡੀ ਗੱਲ ਇਹ ਆ ਵੀ ਉਹਦੇ ਉੱਤੇ ਇੱਕ ਬੋਰਡ ਲੱਗਾ ਆ ਵੀ ਜਿਹੜਾ ਕੂੜਾ ਸੁੱਟੇਗਾ ਉਹਨੂੰ 5,000 ਰੁਪਈਆ ਜੁਰਮਾਨਾ। ਤੇ ਦੇਖਣ 'ਚ ਇਹ ਆਉਂਦਾ ਵਾ ਵੀ ਜਿਹੜੇ ਕਮੇਟੀ ਘਰ ਦੇ ਸਫਾਈ ਕਰਮਚਾਰੀ ਆ ਨਾ, ਉਹ ਵੀ ਕੂੜਾ ਇੱਥੇ ਹੀ ਸੁੱਟ ਜਾਂਦੇ ਆ।
ਹੁਣ ਦੇਖਿਆ ਜਾਏ ਵੀ ਜੇ ਬੋਰਡ ਹੀ ਕਮੇਟੀ ਘਰ ਵਾਲਿਆਂ ਲਾਇਆ ਤੇ ਜੇ ਕਮੇਟੀ ਘਰ ਵਾਲੇ ਆ ਕੇ ਸਫਾਈ ਕਰਮਚਾਰੀ ਇੱਥੇ ਕੂੜਾ ਸੁੱਟ ਜਾਣਗੇ ਤੇ ਲਾਗੇ ਚਾਗੇ ਮਾਰਕੀਟ ਦਾ ਤੇ ਜੀਣਾ ਹਰਾਮ ਆ। ਤੁਸੀਂ ਗੁਰਦਾਸਪੁਰੋਂ ਤੁਰ ਪਓ, ਰੈਸਟ ਹਾਊਸ ਜਿੱਥੇ ਅਫਸਰ ਆ ਕੇ ਰਾਤ ਸੌਂਦੇ ਨੇ, ਰੈਸਟ ਕਰਦੇ ਨੇ, ਉਹਦੇ ਲਾਗੇ ਵੀ ਬਹੁਤ ਲੰਮੀ ਲਾਈਨ ਜਿਹੜੀ ਕੂੜੇ ਦੀ ਲੱਗੀ ਆ। ਗੈਸ ਏਜੰਸੀ ਦੇ ਸਾਹਮਣੇ ਢੇਰ ਆ ਗਿਆ। ਉਸ ਤੋਂ ਬਾਅਦ ਗੁਰੂ ਨਾਨਕ ਕਾਲਜ, ਗੁਰੂ ਨਾਨਕ ਕਾਲਜ ਦੇ ਬਾਹਰ ਬਹੁਤ ਵੱਡਾ ਢੇਰ, ਸਦਰ ਥਾਣੇ ਦੇ ਬਾਹਰ ਢੇਰ। ਮਤਲਬ ਸਾਡਾ ਰੋਡ ਤਾਂ ਐਉਂ ਜਿੱਦਾਂ ਕੂੜਾਦਾਨ ਹੀ ਬਣ ਗਿਆ ਦਾ ਹਰਦੋਸ਼ਨੀ ਰੋਡ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਇੱਥੋਂ ਕੂੜਾ ਚੁਕਾਇਆ ਜਾਏ ਤੇ ਦੂਜਾ ਇੱਥੇ ਸਪੈਸ਼ਲੀ ਕਿਸੇ ਦੀ ਡਿਊਟੀ ਲਾਈ ਜਾਏ ਵੀ ਇੱਥੇ ਕੂੜਾ ਜਿਹੜਾ ਬਾਰ-ਬਾਰ ਨਾ ਸੁੱਟਿਆ ਜਾਏ। ਅੱਗੇ ਬਰਸਾਤਾਂ ਦੇ ਦਿਨ ਆ, ਡੇਂਗੂ ਹੋ ਸਕਦਾ, ਦੁਨੀਆ ਬਿਮਾਰ। ਲਾਗੇ ਇੱਥੇ ਖਲੋਣਾ, ਇਸ ਵੇਲੇ ਅਸੀਂ ਇੰਨੇ ਬੰਦੇ ਖੜੇ ਆ ਪਰ ਇੱਥੇ ਖਲੋਣਾ ਮੁਸ਼ਕਲ ਆ, ਇੰਨੀ ਸਮੈਲ ਆਉਂਦੀ ਆ। ਕੁੱਤੇ ਆਉਂਦੇ ਆ, ਲਿਫਾਫੇ ਚੁੱਕ ਕੇ ਪੂਰੇ ਸੜਕ ਤੇ ਖਿਲਾਰ ਦਿੰਦੇ ਆ, ਦੁਕਾਨਾਂ ਦੇ ਅੱਗੇ ਖਿਲਾਰ ਜਾਂਦੇ ਆ, ਉਹ ਸਾਹਮਣੇ ਸਕੂਲ ਆ, ਉਹਦੇ ਅੱਗੇ ਲਿਫਾਫੇ ਚੁੱਕ ਕੇ ਲੈ ਜਾਂਦੇ ਆ। ਹੁਣ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਰੇ ਸਾਡੇ ਮਹੱਲਾ ਨਿਵਾਸੀ ਵੀ ਇਹ ਜਿਹੜਾ ਕੂੜਾ ਜਿਹੜਾ ਛੇਤੀ ਛੇਤੀ ਚੁੱਕਿਆ ਜਾਏ ਤੇ ਜਿਹੜਾ ਇਹਦੇ ਮਗਰਲੇ ਪਾਸੇ ਇੱਕ ਪਲਾਟ ਆ ਜਿਹਦਾ, ਉਹਨੂੰ ਵੀ ਚਿੱਠੀ ਕੱਢੀ ਜਾਏ ਵੀ ਆਪਣੀ ਜਿਹੜੀ ਆ ਦੁਕਾਨ ਦੇ ਅੱਗੇ ਸਫਾਈ ਕਰਾਈ ਜਾਏ ਤਾਂ ਕਿ ਲੋਕਾਂ ਨੂੰ ਜਿਹੜਾ ਵਾ ਇਹ ਸਮੱਸਿਆ ਤੋਂ ਰਾਹਤ ਮਿਲੇ। ਫਿਰ ਮਹੱਲਾ ਨਿਵਾਸੀ ਇੱਥੇ ਸੜਕ ਜਾਮ ਕਰਕੇ ਇੱਥੇ ਧਰਨਾ ਲਾਉਣਗੇ ਜੀ, ਓਨਾ ਚਿਰ ਉੱਠਣਗੇ ਨਹੀਂ ਜਿੰਨਾ ਚਿਰ ਇਹ ਸਾਡਾ ਮਸਲਾ ਹੱਲ ਨਹੀਂ ਹੋਏਗਾ, ਓਨਾ ਚਿਰ ਨਹੀਂ ਇਹ ਮਹੱਲਾ ਉੱਠੇਗਾ।